ਹੰਝੂ ਗੈਸ ਦੇ ਗੋਲੇ ਲਗਾਤਾਰ ਫਿਰ ਤੋਂ ਦਾਗਣੇ ਸ਼ੁਰੂ ਕਰ ਦਿੱਤੇ ਆ ਕਿਸਾਨਾਂ ਦੇ ਉੱਪਰ। ਇਸ ਪਾਸੇ ਦੇਖੋਗੇ ਤੁਸੀਂ ਹੰਝੂ ਗੈਸ ਦੇ ਗੋਲੇ, ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ ਫੋਰਸ ਦੇ ਵੱਲੋਂ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਧਰਲੇ ਬੰਨੇ ਧੂਆਂ ਆ ਜਿਹੜਾ ਆ ਰਿਹਾ ਸਾਰਾ ਹੰਝੂ ਗੈਸ ਦੇ ਗੋਲਿਆਂ ਦਾ ਆ ਰਿਹਾ। ਉਧਰੋਂ ਫੋਰਸ ਨੇ ਲਗਾਤਾਰ 15-20 ਹੰਝੂ ਗੈਸ ਦੇ ਗੋਲੇ ਦਾਗੇ ਆ, ਤਾਂ ਇਧਰੋਂ ਵੀ ਗੋਲੇ ਦਾਗੇ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਤਾਂ ਇਹ ਲਗਾਤਾਰ ਗੋਲੇ ਛੱਡੇ ਜਾ ਰਹੇ ਆ ਹੰਝੂ ਗੈਸ ਦੇ, ਔਰ ਡਰੋਨ ਫਿਰ ਛੱਡ ਦਿੱਤਾ, ਉਹ ਡਰੋਨ ਛੱਡ ਦਿੱਤਾ ਉਧਰੋਂ, ਉਹ ਡਰੋਨ ਚੜਾ ਦਿੱਤਾ, ਅਸਮਾਨ ਵਾਲੇ ਬੰਨੇ ਨੂੰ ਜਾ ਰਿਹਾ ਡਰੋਨ। ਔਰ ਆਹ ਦੇਖੋ ਲਗਾਤਾਰ ਆਵਾਜ਼ ਆ ਰਹੀ ਹੈ, ਲਗਾਤਾਰ ਧਮਾਕੇ ਹੋ ਰਹੇ ਆ ਸ਼ੰਭੂ ਬੈਰੀਅਰ ਦੇ ਉੱਪਰ। ਆਹ ਦੇਖੋ ਬਹੁਤ ਜ਼ਬਰਦਸਤ ਆਵਾਜ਼ ਆ ਰਹੀ ਹੈ। ਤਾਂ ਲਗਾਤਾਰ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਆਹ ਡਰੋਨ ਚਾੜ ਦਿੱਤਾ ਅਸਮਾਨ ਦੇ ਉੱਪਰ ਤਾਂ ਕਿ ਹਵਾ ਹੁਣ ਚੇਂਜ ਹੋਈ ਹੈ, ਤਾਂ ਕਿ ਆਹ ਦੇਖੋ ਇੱਕ ਗੋਲਾ ਔਰ ਡਰੋਨ ਨੇ ਸੁੱਟਿਆ ਥੱਲੇ, ਔਰ ਡਰੋਨ ਨੇ ਗੋਲਾ ਸੁੱਟਿਆ ਥੱਲੇ। ਤਾਂ ਇਧਰਲੇ ਬੰਨੇ ਵੀ ਗੋਲੇ ਦਾਗੇ ਜਾ ਰਹੇ ਆ। ਤਾਂ ਸ਼ੰਭੂ ਬੈਰੀਅਰ ਦੇ ਉੱਪਰ ਗੋਲੇ ਛੱਡੇ ਜਾ ਰਹੇ ਆ। ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਕਿਸਾਨਾਂ ਦੇ ਵੱਲੋਂ, ਪਰ ਇੱਧਰ ਦੇਖੋ ਆਹ ਡਰੋਨ ਜਾ ਰਿਹਾ, ਇਹ ਦੂਰ ਤੱਕ ਮਾਰ ਕਰ ਰਿਹਾ। ਜਿੱਧਰ ਕਿਸਾਨਾਂ ਨੇ ਸਟੇਜ ਲਾਈ ਆ, ਜਿੱਧਰਲੇ ਬੰਨੇ ਕਿਸਾਨਾਂ ਨੇ ਸਟੇਜ ਲਾਈ ਆ, ਉਧਰ ਵੀ ਗੋਲੇ ਸੁੱਟੇ ਜਾ ਰਹੇ ਆ ਇਸ ਦੇ ਵੱਲੋਂ। ਤਾਂ ਇਹ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ ਡਰੋਨ ਦੇ ਵੱਲੋਂ, ਦੂਰ ਤੱਕ ਗੋਲਾ ਸੁੱਟ ਕੇ ਗਿਆ ਇਹ ਡਰੋਨ ਹੁਣ। ਤਾਂ ਲਗਾਤਾਰ ਨੇੜੇ ਤੇੜੇ ਤਾਂ ਬੋਰੀਆਂ ਦੇ ਨਾਲ ਕੰਟਰੋਲ ਕਰ ਲਿਆ ਜਾਂਦਾ, ਪਰ ਬਹੁਤ ਦੂਰ ਤੱਕ ਇਸ ਡਰੋਨ ਨੇ ਗੋਲੇ ਸੁੱਟਿਆ। ਹੁਣ ਕਾਫੀ ਅੱਗੇ ਤੱਕ ਜਿੱਥੇ ਕਿਸਾਨਾਂ ਨੇ ਸਟੇਜ ਲਾਈ ਹੈ ਉੱਥੋਂ ਤੱਕ ਗੋਲੇ ਸੁੱਟਿਆ ਆ ਇਹ। ਤਾਂ ਪਰ ਪਤੰਗ ਚੜਾਏ ਹੋਏ ਆ, ਜਿਵੇਂ ਹਵਾ ਥੋੜੀ ਜਿਹੀ ਬਦਲੀ, ਹਵਾ ਦਾ ਰੁੱਖ ਬਦਲਿਆ, ਨਾਲ ਦੀ ਨਾਲ ਹੀ ਉਹਨਾਂ ਨੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਤਾਂ ਖੇਤਾਂ 'ਚ ਵੀ ਗੋਲੇ ਸੁੱਟੇ ਜਾ ਰਹੇ ਸੀ। ਆ ਦੇਖੋ ਆ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ, ਲਗਾਤਾਰ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ, ਲਗਾਤਾਰ ਇਹ ਧਮਾਕੇ ਹੋ ਰਹੇ ਆ। ਤਾਂ ਕਿਸਾਨ ਉਧਰਲੇ ਬੰਨੇ ਖੜੇ ਸੀ, ਤਾਂ ਡਰੋਨ ਜਿਹੜਾ ਗੋਲੇ ਸੁੱਟ ਕੇ ਵਾਪਸ ਚਲਾ ਗਿਆ। ਤਾਂ ਆ ਦੇਖੋ ਇਹ ਡਰੋਨ ਵਾਪਸ ਜਾ ਰਿਹਾ। ਤਾਂ ਲਗਾਤਾਰ ਧਮਾਕੇ ਹੋ ਰਹੇ ਆ ਸ਼ੰਭੂ ਬਾਰਡਰ ਦੇ ਉੱਪਰ। ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਡਰੋਨ ਚੱਲ ਕਿੱਥੋਂ ਰਿਹਾ, ਡਰੋਨ ਦੀ ਮੂਵਮੈਂਟ ਕਿੱਥੋਂ ਹੋ ਰਹੀ ਹੈ। ਤਾਂ ਜਿਹੜਾ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਸੀ ਇਹੀ ਪੁਆਇੰਟ ਆ ਜਿੱਧਰ ਉੱਪਰਲੇ ਬੰਨੇ ਉਹ ਫੋਰਸ ਖੜੀ ਆ, ਉਹਨਾਂ ਦੇ ਵੱਲੋਂ ਉਧਰੋਂ ਗੋਲੇ, ਉਧਰੋਂ ਡਰੋਨ ਜਿਹੜਾ ਲੋਡ ਕੀਤਾ ਜਾਂਦਾ। ਉਹ ਸਾਹਮਣੇ ਦੇਖੋ ਉਹ ਡਰੋਨ ਉੱਥੇ ਉਤਰ ਗਿਆ ਜਾ ਕੇ, ਉੱਥੋਂ ਡਰੋਨ ਨੇ ਫਿਰ ਉੱਡਣਾ, ਕਿਉਂਕਿ ਇਹ ਪੂਰੀ ਦੀ ਪੂਰੀ ਮੂਵਮੈਂਟ ਜਿਹੜੀ ਆ ਇਹ ਡਰੋਨ ਦੇ ਨਾਲ ਕੀਤੀ ਜਾ ਰਹੀ ਆ। ਹੁਣ ਉਧਰੋਂ ਹਾਲਾਂਕਿ ਪਤੰਗ ਜ਼ਰੂਰ ਚੜਾਏ ਸੀ, ਪਰ ਪਤੰਗਾਂ ਦਾ ਥੋੜਾ ਜਿਹਾ ਅਸਰ ਇਸ ਵਾਰ ਹੋਇਆ ਨਹੀਂ, ਕਿਉਂਕਿ ਹਵਾ ਇੱਧਰ ਉੱਧਰ ਚੱਲਣ ਲੱਗ ਗਈ ਔਰ ਅਚਾਨਕ ਹੀ ਉਹਨਾਂ ਨੇ ਜਦੋਂ ਮਾਹੌਲ ਬਣਾਇਆ ਤਾਂ ਨਾਲ ਦੀ ਨਾਲ ਹੀ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਕਿਸਾਨਾਂ ਦੇ ਉੱਪਰ। ਬਹੁਤ ਜ਼ਬਰਦਸਤ ਗੋਲੇ, ਲਗਾਤਾਰ ਧਮਾਕੇ ਹੋਇਆ, ਜ਼ਬਰਦਸਤ ਆਵਾਜ਼ਾਂ ਆ ਰਹੀਆਂ ਸੀ ਧਮਾਕਿਆਂ ਦੀਆਂ ਜਦੋਂ ਕਿਸਾਨਾਂ ਦੇ ਉੱਪਰ ਗੋਲੇ ਦਾਗੇ ਜਾ ਰਹੇ ਸੀ। ਔਰ ਕਿਉਂਕਿ ਕਿਸਾਨ ਅਜੇ ਤਾਂ ਸ਼ਾਂਤ ਬੈਠੇ ਆ, ਇੱਧਰਲੇ ਬੰਨੇ ਅੱਗੇ ਨੂੰ ਆ ਕੇ ਨੌਜਵਾਨ ਖੜੇ ਸੀਗੇ, ਤਾਂ ਉਹਨਾਂ ਦੇ ਉੱਪਰ ਅਚਾਨਕ ਹੀ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ ਪੂਰੀ ਫੋਰਸ ਨੇ। ਤਾਂ ਖਦੇੜਨ ਦੀ ਕੋਸ਼ਿਸ਼ ਆ। ਤਾਂ ਅੱਜ ਸਵੇਰੇ 11 ਵਜੇ ਕਿਸਾਨਾਂ ਨੇ ਕਾਲ ਦਿੱਤੀ ਸੀ ਕਿ ਦਿੱਲੀ ਕੂਚ ਕਰਨਗੇ, ਪਰ ਉਧਰੋਂ ਕੇਂਦਰ ਸਰਕਾਰ ਦਾ ਸੱਦਾ ਆ ਗਿਆ, ਤਾਂ ਹੁਣ ਇਹ ਕਾਲ ਸ਼ਾਇਦ ਇੱਕ ਵਾਰ ਪੋਸਟਪੋਨ ਕਰ ਦਿੱਤੀ ਸੀ। ਪਰ ਲਗਾਤਾਰ ਗੋਲੇ ਵਰਾਉਣੇ ਬੰਦ ਨਹੀਂ ਕੀਤੇ ਗਏ, ਗੋਲੇ ਲਗਾਤਾਰ ਸੁੱਟੇ ਜਾ ਰਹੇ ਸੀ। ਪਹਿਲੇ ਦਿਨ ਜਦੋਂ ਕਲੈਸ਼ ਹੋਇਆ ਇੱਥੇ ਆ ਕੇ, ਤਾਂ ਇਧਰੋਂ ਬੈਰੀਕੇਡ ਖਿੱਚ ਖਿੱਚ ਕੇ ਮੁੰਡਿਆਂ ਦੇ ਵੱਲੋਂ ਧੂ ਲਏ ਗਏ ਸੀ, ਧੂ ਕੇ ਨੌਜਵਾਨ ਬੈਰੀਕੇਡਾਂ ਨੂੰ ਪਾਸੇ ਲੈ ਗਏ ਸੀ। ਪਰ ਹੁਣ ਅਗਲੇ ਬੈਰੀਕੇਡ ਬਹੁਤ ਸਖਤ ਪਹਿਰਾ ਉੱਥੇ ਔਰ JCB operator, crane operator ਮੌਕੇ ਦੇ ਉੱਪਰ ਲਿਆਂਦੇ ਗਏ ਆ। ਤਾਂ ਉਹ ਪੂਰੀ ਦੀ ਪੂਰੀ ਇਹ ਤਿਆਰੀ ਹੈ ਇਹ ਇਹਨਾਂ ਦੇ ਵੱਲੋਂ, ਸਰਕਾਰ ਦੇ ਵੱਲੋਂ, ਪੂਰੀ ਫੋਰਸ ਦੇ ਵੱਲੋਂ। ਤਾਂ ਉਧਰੋਂ ਡਰੋਨ ਜਿਹੜਾ ਉਸ ਬੰਨੇ ਗਿਆ ਸੀ, ਦਵਿੰਦਰ ਦਿਖਾਓ ਜਰਾ। ਤਾਂ ਉਹ ਪੂਰੀ ਦੀ ਪੂਰੀ ਟੀਮ ਹੈ ਜਿਹੜੀ ਡਰੋਨ ਨੂੰ ਆਪਰੇਟ ਕਰਨ ਵਾਲੀ ਪੂਰੀ ਟੀਮ ਹੈ, ਉਹ ਉਧਰਲੇ ਬੰਨੇ ਖੜੀ ਆ। ਤਾਂ ਉਹਨਾਂ ਦੇ ਵੱਲੋਂ ਡਰੋਨ ਲੋਡ ਕਰ ਦਿੱਤਾ ਜਾਂਦਾ, ਲੋਡ ਕਰਕੇ ਫਿਰ ਕਿਸਾਨਾਂ ਵਾਲੇ ਬੰਨੇ ਨੂੰ ਚਾੜ੍ਹ ਦਿੱਤਾ ਜਾਂਦਾ। ਇੱਥੇ ਜੇ ਡਰੋਨ ਉਤਰਿਆ ਸੀਗਾ ਜਾ ਕੇ, ਤਾਂ ਇਹ ਪੂਰੀ ਉਹ ਟੀਮ ਹੈ ਜਿਨ੍ਹਾਂ ਦੇ ਵੱਲੋਂ ਡਰੋਨ ਉਡਾਇਆ ਜਾਂਦਾ। ਡਰੋਨ ਸ਼ਾਇਦ ਫਿਰ ਮੂਵਮੈਂਟ ਕੋਈ ਨਾ ਕੋਈ ਕੀਤੀ ਜਾ ਰਹੀ ਹੈ, ਡਰੋਨ ਉਡਾਉਣ ਦੀ ਫਿਰ ਤੋਂ ਤਿਆਰੀ ਹੈ, ਇਹਨਾਂ ਦੇ ਵੱਲੋਂ ਲੋਡ ਕੀਤਾ ਜਾ ਰਿਹਾ ਸ਼ਾਇਦ ਹੁਣ ਡਰੋਨ। ਤਾਂ ਗੋਲੇ ਜਿਹੜੇ ਆ ਇਹਦੇ ਵਿੱਚ ਪਾਏ ਸੀਗੇ ਔਰ ਇੱਥੋਂ ਤੱਕ ਧੂੰਆਂ ਆਇਆ ਡਰੋਨ ਦਾ, ਜਿਹੜੇ ਗੋਲੇ ਦਾਗੇ ਗਏ ਤਾਂ ਇੱਥੋਂ ਤੱਕ ਅਸਰ ਕਰਦੇ ਆ। ਕਾਫੀ ਬਹੁਤ ਦੂਰ ਖੜੇ ਆ ਅਸੀਂ, ਪਰ ਇੱਥੋਂ ਤੱਕ ਵੀ ਅਸਰ ਕਰਦੇ ਆ, ਕਿਉਂਕਿ ਜਦੋਂ ਧੂੰਆਂ ਇੱਧਰਲੇ ਬੰਨੇ ਨੂੰ ਆਉਂਦਾ ਤਾਂ ਇੱਥੋਂ ਤੱਕ ਵੀ ਅੱਖਾਂ ਦੇ ਵਿੱਚ ਜਲਨ ਹੋਣ ਲੱਗਦੀ ਆ, ਅੱਖਾਂ ਦੇ ਵਿੱਚੋਂ ਅੱਖਾਂ 'ਚ ਸਾੜ ਪੈਣ ਲੱਗ ਜਾਂਦਾ। ਤਾਂ ਇਹ ਪੂਰੀ ਦੀ ਪੂਰੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀ, ਜਿੱਥੇ ਕਿਸਾਨਾਂ ਦੇ ਉੱਪਰ ਅਚਾਨਕ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਇੱਕ ਪਾਸੇ ਤਾਂ ਲਗਾਤਾਰ ਸਰਕਾਰ ਸੱਦਾ ਦੇ ਰਹੀ ਹੈ, ਗੱਲਬਾਤ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਨਾਲ, ਪਰ ਦੂਜੇ ਪਾਸੇ ਇਸ ਤਰ੍ਹਾਂ ਦਾ ਵਿਹਾਰ ਵੀ ਕੀਤਾ ਜਾ ਰਿਹਾ। ਹੋਰ ਗੋਲੇ ਦਾਗੇ ਆ ਤਾਂ ਪਰਲੇ ਬੰਨੇ ਗੋਲੇ ਸੁੱਟੇ ਜਾ ਰਹੇ। ਆਹ ਮਸ਼ੀਨਾਂ ਜਿਹੜੀਆਂ ਦਵਿੰਦਰ ਆਹ ਦਿਖਾਓ, ਆਹ ਦੇਖੋ, ਆਹ ਮਸ਼ੀਨਾਂ ਜਿਹੜੀਆਂ ਨੇ ਸਾਹਮਣੇ ਉੱਪਰ, ਇਹਨਾਂ ਦੇ ਵੱਲੋਂ ਗੋਲੇ ਸੁੱਟੇ ਜਾ ਰਹੇ ਆ, ਇਹਨਾਂ ਦੇ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਆਹ ਦੇਖੋ ਇਧਰੋਂ ਆਹ ਜਿਹੜੀਆਂ ਨੇ ਇਹਨਾਂ ਵੱਲੋਂ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ, ਗੋਲੇ ਲਗਾਤਾਰ ਚਲਾਏ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਧਮਾਕੇ ਬਹੁਤ ਤੇਜ਼ ਹੋ ਰਹੇ ਆ, ਬਹੁਤ ਜ਼ਬਰਦਸਤ ਧਮਾਕੇ ਹੋ ਰਹੇ ਆ ਇਧਰਲੇ ਬੰਨੇ ਸ਼ੰਭੂ ਬਾਰਡਰ ਦੇ ਉੱਪਰ। ਦੁਪਹਿਰ ਦਾ ਵੇਲਾ, ਤਾਂ ਲਗਾਤਾਰ ਆਹ ਦੇਖੋ ਉੱਪਰ ਧੂੰਆਂ ਹੀ ਧੂੰਆਂ ਜ਼ਬਰਦਸਤ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਧਰਲੇ ਬੰਨੇ ਦੀ ਤਸਵੀਰ, ਤਾਂ ਗੋਲੇ ਸਾਰੇ ਉਹਨਾਂ ਨੂੰ, ਧੂੰਆਂ ਸਾਰਾ ਉਹਨਾਂ ਨੂੰ ਪੁੱਠਾ ਹੀ ਜਾ ਰਿਹਾ। ਜਿਹੜੇ ਆਰਮੀ ਦੇ ਜਵਾਨ ਆ ਜਾਂ ਬਾਕੀ ਦੇ ਜਿਹੜੇ ਪੂਰੀ ਫੋਰਸ ਆ, ਪਲਟਨ ਆ, ਉਹਨਾਂ ਵੱਲ ਹੀ ਜਾ ਰਿਹਾ ਸਾਰਾ ਦਾ ਸਾਰਾ ਧੂੰਆਂ, ਕਿਉਂਕਿ ਹਵਾ ਉਧਰਲੇ ਬੰਨੇ ਦੀ ਆ। ਤਾਂ ਹਵਾ 'ਚ ਉਹ ਗੋਲੇ ਤਾਂ ਜ਼ਰੂਰ ਸੁੱਟ ਰਹੇ ਆ, ਪਰ ਉਹ ਗੋਲੇ ਕਿਸਾਨਾਂ ਵੱਲ ਨੂੰ ਨਹੀਂ ਜਾ ਰਹੇ, ਬੇਅਸਰ ਹੋ ਰਹੇ ਆ, ਕਿਉਂਕਿ ਸਾਰਾ ਧੂੰਆਂ ਉਹਨਾਂ ਵੱਲ ਨੂੰ ਹੀ ਪੁੱਠਾ ਜਾ ਰਿਹਾ। ਪਰ ਉਹਨਾਂ ਨੇ ਤਾਂ ਪੂਰੇ ਇੰਤਜ਼ਾਮ ਕੀਤੇ ਹੋਏ ਆ, ਪੂਰੇ ਪੱਕੇ ਪ੍ਰਬੰਧ ਉਹਨਾਂ ਨੇ ਕੀਤੇ ਹੋਏ ਆ, ਕਿਉਂਕਿ ਮੂੰਹ ਦੇ ਉੱਪਰ ਮਾਸਕ ਲਪੇਟੇ ਹੋਏ ਆ, ਮਾਸਕ ਪਾਏ ਹੋਏ ਆ ਮੂੰਹ ਦੇ ਉੱਪਰ, ਔਰ ਇਧਰੋਂ ਵੀ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਕਦੋਂ ਮਰਜ਼ੀ ਇਧਰਲੇ ਬੰਨੇ ਵੀ ਗੋਲੇ ਚਲਾਏ ਜਾ ਸਕਦੇ ਆ। ਹੱਥਾਂ ਦੇ ਵਿੱਚ ਉਹ ਦੇਖੋ ਲੋਡ ਕੀਤੇ ਹੋਏ ਆ ਉਹਨਾਂ ਨੇ ਗੋਲੇ, ਹੱਥਾਂ ਦੇ ਵਿੱਚ ਜਿਹੜੇ ਉਹਨਾਂ ਨੇ ਹੰਝੂ ਗੈਸ ਦੇ ਗੋਲਿਆਂ ਵਾਲੀਆਂ ਰਾਈਫਲਸ ਜਿਹੜੀਆਂ ਕਹਿ ਸਕਦੇ ਆ, ਤਾਂ ਉਹ ਲੋਡ ਕੀਤੀਆਂ ਗਈਆਂ। ਸਾਹਮਣੇ ਸਪੀਕਰ ਦੇ ਥੱਲੇ ਇੱਥੇ ਆ ਜਿਹੜੀ ਆ ਦੇਖ ਸਕਦੇ ਹੋ ਤੁਸੀਂ, ਇਹ ਉਹਨਾਂ ਦੇ ਕੋਲੇ ਇਹੀ ਹਥਿਆਰ ਆ, ਇਹਦੇ ਜ਼ਰੀਏ ਗੋਲੇ ਸੁੱਟੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਲਗਾਤਾਰ ਲਗਾਤਾਰ ਗੋਲੇ ਤੇ ਗੋਲਾ ਦਾਗਿਆ ਜਾ ਰਿਹਾ, ਤਾਂ ਮਿੰਟ ਦੇ ਵਿੱਚ ਪੰਜ ਪੰਜ ਗੋਲੇ ਦਾਗੇ ਜਾ ਰਹੇ ਆ।
ਇੱਕ ਪਾਸੇ ਲਗਾਤਾਰ ਗੱਲਬਾਤ ਹੋ ਰਹੀ ਹੈ, ਗੱਲਬਾਤ ਇਸ ਪਾਸੇ ਦੇਖੋਗੇ ਤੁਸੀਂ ਹੰਝੂ ਗੈਸ ਦੇ ਗੋਲੇ, ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ ਫੋਰਸ ਦੇ ਵੱਲੋਂ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਧਰਲੇ ਬੰਨੇ ਧੂੰਆਂ ਆ ਜਿਹੜਾ ਆ ਰਿਹਾ ਸਾਰਾ ਹੰਝੂ ਗੈਸ ਦੇ ਗੋਲਿਆਂ ਦਾ ਆ ਰਿਹਾ। ਉਧਰੋਂ ਫੋਰਸ ਨੇ ਲਗਾਤਾਰ 15-20 ਹੰਝੂ ਗੈਸ ਦੇ ਗੋਲੇ ਦਾਗੇ ਆ, ਤਾਂ ਇਧਰੋਂ ਵੀ ਗੋਲੇ ਦਾਗੇ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਤਾਂ ਇਹ ਲਗਾਤਾਰ ਗੋਲੇ ਛੱਡੇ ਜਾ ਰਹੇ ਆ ਹੰਝੂ ਗੈਸ ਦੇ, ਔਰ ਡਰੋਨ ਫਿਰ ਛੱਡ ਦਿੱਤਾ, ਉਹ ਡਰੋਨ ਛੱਡ ਦਿੱਤਾ ਉਧਰੋਂ, ਉਹ ਡਰੋਨ ਚੜਾ ਦਿੱਤਾ, ਅਸਮਾਨ ਵਾਲੇ ਬੰਨੇ ਨੂੰ ਜਾ ਰਿਹਾ ਡਰੋਨ। ਔਰ ਆਹ ਦੇਖੋ ਲਗਾਤਾਰ ਆਵਾਜ਼ ਆ ਰਹੀ ਹੈ, ਲਗਾਤਾਰ ਧਮਾਕੇ ਹੋ ਰਹੇ ਆ ਸ਼ੰਭੂ ਬੈਰੀਅਰ ਦੇ ਉੱਪਰ। ਆਹ ਦੇਖੋ ਬਹੁਤ ਜ਼ਬਰਦਸਤ ਆਵਾਜ਼ ਆ ਰਹੀ ਹੈ। ਤਾਂ ਲਗਾਤਾਰ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਆਹ ਡਰੋਨ ਚਾੜ ਦਿੱਤਾ ਅਸਮਾਨ ਦੇ ਉੱਪਰ ਤਾਂ ਕਿ ਹਵਾ ਹੁਣ ਚੇਂਜ ਹੋਈ ਹੈ, ਤਾਂ ਕਿ ਆਹ ਦੇਖੋ ਇੱਕ ਗੋਲਾ ਔਰ ਡਰੋਨ ਨੇ ਸੁੱਟਿਆ ਥੱਲੇ, ਔਰ ਡਰੋਨ ਨੇ ਗੋਲਾ ਸੁੱਟਿਆ ਥੱਲੇ, ਤਾਂ ਇਧਰਲੇ ਬੰਨੇ ਵੀ ਗੋਲੇ ਦਾਗੇ ਜਾ ਰਹੇ ਆ। ਤਾਂ ਸ਼ੰਭੂ ਬੈਰੀਅਰ ਦੇ ਉੱਪਰ ਗੋਲੇ ਛੱਡੇ ਜਾ ਰਹੇ ਆ, ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਕਿਸਾਨਾਂ ਦੇ ਵੱਲੋਂ। ਪਰ ਇੱਧਰ ਦੇਖੋ ਆਹ ਡਰੋਨ ਜਾ ਰਿਹਾ, ਇਹ ਦੂਰ ਤੱਕ ਮਾਰ ਕਰ ਰਿਹਾ। ਜਿੱਧਰ ਕਿਸਾਨਾਂ ਨੇ ਸਟੇਜ ਲਾਈ ਆ, ਜਿੱਧਰਲੇ ਬੰਨੇ ਕਿਸਾਨਾਂ ਨੇ ਸਟੇਜ ਲਾਈ ਆ, ਉਧਰ ਵੀ ਗੋਲੇ ਸੁੱਟੇ ਜਾ ਰਹੇ ਆ ਇਸ ਦੇ ਵੱਲੋਂ। ਤਾਂ ਇਹ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ ਡਰੋਨ ਦੇ ਵੱਲੋਂ, ਦੂਰ ਤੱਕ ਗੋਲਾ ਸੁੱਟ ਕੇ ਗਿਆ ਇਹ ਡਰੋਨ ਹੁਣ। ਤਾਂ ਲਗਾਤਾਰ ਨੇੜੇ ਤੇੜੇ ਤਾਂ ਬੋਰੀਆਂ ਦੇ ਨਾਲ ਕੰਟਰੋਲ ਕਰ ਲਿਆ ਜਾਂਦਾ, ਪਰ ਬਹੁਤ ਦੂਰ ਤੱਕ ਇਸ ਡਰੋਨ ਨੇ ਗੋਲੇ ਸੁੱਟਿਆ। ਹੁਣ ਕਾਫੀ ਅੱਗੇ ਤੱਕ ਜਿੱਥੇ ਕਿਸਾਨਾਂ ਨੇ ਸਟੇਜ ਲਾਈ ਆ ਉੱਥੋਂ ਤੱਕ ਗੋਲੇ ਸੁੱਟਿਆ ਆ ਇਹ। ਤਾਂ ਪਰ ਪਤੰਗ ਚੜਾਏ ਹੋਏ ਆ, ਜਿਵੇਂ ਹਵਾ ਥੋੜੀ ਜਿਹੀ ਬਦਲੀ, ਹਵਾ ਦਾ ਰੁੱਖ ਬਦਲਿਆ, ਨਾਲ ਦੀ ਨਾਲ ਹੀ ਉਹਨਾਂ ਨੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਤਾਂ ਖੇਤਾਂ 'ਚ ਵੀ ਗੋਲੇ ਸੁੱਟੇ ਜਾ ਰਹੇ ਸੀ। ਆ ਦੇਖੋ ਆ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ, ਲਗਾਤਾਰ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ, ਲਗਾਤਾਰ ਇਹ ਧਮਾਕੇ ਹੋ ਰਹੇ ਆ। ਤਾਂ ਕਿਸਾਨ ਉਧਰਲੇ ਬੰਨੇ ਖੜੇ ਸੀ, ਤਾਂ ਆਹ ਡਰੋਨ ਜਿਹੜਾ ਗੋਲੇ ਸੁੱਟ ਕੇ ਵਾਪਸ ਚਲਾ ਗਿਆ। ਤਾਂ ਆ ਦੇਖੋ ਇਹ ਡਰੋਨ ਵਾਪਸ ਜਾ ਰਿਹਾ। ਤਾਂ ਲਗਾਤਾਰ ਧਮਾਕੇ ਹੋ ਰਹੇ ਆ ਸ਼ੰਭੂ ਬਾਰਡਰ ਦੇ ਉੱਪਰ। ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਡਰੋਨ ਚੱਲ ਕਿੱਥੋਂ ਰਿਹਾ, ਡਰੋਨ ਦੀ ਮੂਵਮੈਂਟ ਕਿੱਥੋਂ ਹੋ ਰਹੀ ਹੈ। ਤਾਂ ਜਿਹੜਾ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਸੀ ਇਹੀ ਪੁਆਇੰਟ ਆ ਜਿੱਧਰ ਉੱਪਰਲੇ ਬੰਨੇ ਉਹ ਫੋਰਸ ਖੜੀ ਆ, ਉਹਨਾਂ ਦੇ ਵੱਲੋਂ ਉਧਰੋਂ ਗੋਲੇ, ਉਧਰੋਂ ਡਰੋਨ ਜਿਹੜਾ ਲੋਡ ਕੀਤਾ ਜਾਂਦਾ। ਉਹ ਸਾਹਮਣੇ ਦੇਖੋ ਉਹ ਡਰੋਨ ਉੱਥੇ ਉਤਰ ਗਿਆ ਜਾ ਕੇ, ਉੱਥੋਂ ਡਰੋਨ ਨੇ ਫਿਰ ਉੱਡਣਾ, ਕਿਉਂਕਿ ਇਹ ਪੂਰੀ ਦੀ ਪੂਰੀ ਮੂਵਮੈਂਟ ਜਿਹੜੀ ਆ ਇਹ ਡਰੋਨ ਦੇ ਨਾਲ ਕੀਤੀ ਜਾ ਰਹੀ ਆ। ਹੁਣ ਉਧਰੋਂ ਹਾਲਾਂਕਿ ਪਤੰਗ ਜ਼ਰੂਰ ਚੜਾਏ ਸੀ, ਪਰ ਪਤੰਗਾਂ ਦਾ ਥੋੜਾ ਜਿਹਾ ਅਸਰ ਇਸ ਵਾਰ ਹੋਇਆ ਨਹੀਂ, ਕਿਉਂਕਿ ਹਵਾ ਇੱਧਰ ਉੱਧਰ ਚੱਲਣ ਲੱਗ ਗਈ ਔਰ ਅਚਾਨਕ ਹੀ ਉਹਨਾਂ ਨੇ ਜਦੋਂ ਮਾਹੌਲ ਬਣਾਇਆ ਤਾਂ ਨਾਲ ਦੀ ਨਾਲ ਹੀ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਕਿਸਾਨਾਂ ਦੇ ਉੱਪਰ। ਬਹੁਤ ਜ਼ਬਰਦਸਤ ਗੋਲੇ, ਲਗਾਤਾਰ ਧਮਾਕੇ ਹੋਇਆ, ਜ਼ਬਰਦਸਤ ਆਵਾਜ਼ਾਂ ਆ ਰਹੀਆਂ ਸੀ ਧਮਾਕਿਆਂ ਦੀਆਂ ਜਦੋਂ ਕਿਸਾਨਾਂ ਦੇ ਉੱਪਰ ਗੋਲੇ ਦਾਗੇ ਜਾ ਰਹੇ ਸੀ। ਔਰ ਕਿਉਂਕਿ ਕਿਸਾਨ ਅਜੇ ਤਾਂ ਸ਼ਾਂਤ ਬੈਠੇ ਆ, ਇੱਧਰਲੇ ਬੰਨੇ ਅੱਗੇ ਨੂੰ ਆ ਕੇ ਨੌਜਵਾਨ ਖੜੇ ਸੀਗੇ, ਤਾਂ ਉਹਨਾਂ ਦੇ ਉੱਪਰ ਅਚਾਨਕ ਹੀ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ ਪੂਰੀ ਫੋਰਸ ਨੇ। ਤਾਂ ਖਦੇੜਨ ਦੀ ਕੋਸ਼ਿਸ਼ ਆ। ਤਾਂ ਅੱਜ ਸਵੇਰੇ 11 ਵਜੇ ਕਿਸਾਨਾਂ ਨੇ ਕਾਲ ਦਿੱਤੀ ਸੀ ਕਿ ਦਿੱਲੀ ਕੂਚ ਕਰਨਗੇ, ਪਰ ਉਧਰੋਂ ਕੇਂਦਰ ਸਰਕਾਰ ਦਾ ਸੱਦਾ ਆ ਗਿਆ, ਤਾਂ ਹੁਣ ਇਹ ਕਾਲ ਸ਼ਾਇਦ ਇੱਕ ਵਾਰ ਪੋਸਟਪੋਨ ਕਰ ਦਿੱਤੀ ਸੀ। ਪਰ ਲਗਾਤਾਰ ਗੋਲੇ ਵਰਾਉਣੇ ਬੰਦ ਨਹੀਂ ਕੀਤੇ ਗਏ, ਗੋਲੇ ਲਗਾਤਾਰ ਸੁੱਟੇ ਜਾ ਰਹੇ ਸੀ। ਪਹਿਲੇ ਦਿਨ ਜਦੋਂ ਕਲੈਸ਼ ਹੋਇਆ ਇੱਥੇ ਆ ਕੇ, ਤਾਂ ਇਧਰੋਂ ਬੈਰੀਕੇਡ ਖਿੱਚ ਖਿੱਚ ਕੇ ਮੁੰਡਿਆਂ ਦੇ ਵੱਲੋਂ ਧੂ ਲਏ ਗਏ ਸੀ, ਧੂ ਕੇ ਨੌਜਵਾਨ ਬੈਰੀਕੇਡਾਂ ਨੂੰ ਪਾਸੇ ਲੈ ਗਏ ਸੀ। ਪਰ ਹੁਣ ਅਗਲੇ ਬੈਰੀਕੇਡ ਬਹੁਤ ਸਖਤ ਪਹਿਰਾ ਉੱਥੇ ਔਰ ਜੀਸੀਬੀ ਆਪਰੇਟਰ, ਕ੍ਰੇਨ ਆਪਰੇਟਰ ਮੌਕੇ ਦੇ ਉੱਪਰ ਲਿਆਂਦੇ ਗਏ ਆ। ਤਾਂ ਉਹ ਪੂਰੀ ਦੀ ਪੂਰੀ ਇਹ ਤਿਆਰੀ ਹੈ ਇਹ ਇਹਨਾਂ ਦੇ ਵੱਲੋਂ, ਸਰਕਾਰ ਦੇ ਵੱਲੋਂ, ਪੂਰੀ ਫੋਰਸ ਦੇ ਵੱਲੋਂ। ਤਾਂ ਉਧਰੋਂ ਡਰੋਨ ਜਿਹੜਾ ਉਸ ਬੰਨੇ ਗਿਆ ਸੀ, ਦਵਿੰਦਰ ਦਿਖਾਓ ਜਰਾ। ਤਾਂ ਉਹ ਪੂਰੀ ਦੀ ਪੂਰੀ ਟੀਮ ਹੈ ਜਿਹੜੀ ਡਰੋਨ ਨੂੰ ਆਪਰੇਟ ਕਰਨ ਵਾਲੀ ਪੂਰੀ ਟੀਮ ਹੈ, ਉਹ ਉਧਰਲੇ ਬੰਨੇ ਖੜੀ ਹੈ। ਤਾਂ ਉਹਨਾਂ ਦੇ ਵੱਲੋਂ ਡਰੋਨ ਲੋਡ ਕਰ ਦਿੱਤਾ ਜਾਂਦਾ, ਲੋਡ ਕਰਕੇ ਫਿਰ ਕਿਸਾਨਾਂ ਵਾਲੇ ਬੰਨੇ ਨੂੰ ਚਾੜ ਦਿੱਤਾ ਜਾਂਦਾ। ਇੱਥੇ ਜੇ ਡਰੋਨ ਉਤਰਿਆ ਸੀਗਾ ਜਾ ਕੇ, ਤਾਂ ਇਹ ਪੂਰੀ ਉਹ ਟੀਮ ਹੈ ਜਿਨ੍ਹਾਂ ਦੇ ਵੱਲੋਂ ਡਰੋਨ ਉਡਾਇਆ ਜਾਂਦਾ। ਡਰੋਨ ਸ਼ਾਇਦ ਫਿਰ ਮੂਵਮੈਂਟ ਕੋਈ ਨਾ ਕੋਈ ਕੀਤੀ ਜਾ ਰਹੀ ਹੈ, ਡਰੋਨ ਉਡਾਉਣ ਦੀ ਫਿਰ ਤੋਂ ਤਿਆਰੀ ਹੈ, ਇਹਨਾਂ ਦੇ ਵੱਲੋਂ ਲੋਡ ਕੀਤਾ ਜਾ ਰਿਹਾ ਸ਼ਾਇਦ ਹੁਣ ਡਰੋਨ। ਤਾਂ ਗੋਲੇ ਜਿਹੜੇ ਆ ਇਹਦੇ ਵਿੱਚ ਪਾਏ ਸੀਗੇ ਔਰ ਇੱਥੋਂ ਤੱਕ ਧੂਆਂ ਆਇਆ ਡਰੋਨ ਦਾ, ਜਿਹੜੇ ਗੋਲੇ ਦਾਗੇ ਗਏ ਤਾਂ ਇੱਥੋਂ ਤੱਕ ਅਸਰ ਕਰਦੇ ਆ। ਕਾਫੀ ਬਹੁਤ ਦੂਰ ਖੜੇ ਆ ਅਸੀਂ, ਪਰ ਇੱਥੋਂ ਤੱਕ ਵੀ ਅਸਰ ਕਰਦੇ ਆ, ਕਿਉਂਕਿ ਜਦੋਂ ਧੂਆਂ ਇੱਧਰਲੇ ਬੰਨੇ ਨੂੰ ਆਉਂਦਾ ਤਾਂ ਇੱਥੋਂ ਤੱਕ ਵੀ ਅੱਖਾਂ ਦੇ ਵਿੱਚ ਜਲਨ ਹੋਣ ਲੱਗਦੀ ਆ, ਅੱਖਾਂ ਦੇ ਵਿੱਚੋਂ ਅੱਖਾਂ 'ਚ ਸਾੜ ਪੈਣ ਲੱਗ ਜਾਂਦਾ। ਤਾਂ ਇਹ ਪੂਰੀ ਦੀ ਪੂਰੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀ, ਜਿੱਥੇ ਕਿਸਾਨਾਂ ਦੇ ਉੱਪਰ ਅਚਾਨਕ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਇੱਕ ਪਾਸੇ ਤਾਂ ਲਗਾਤਾਰ ਸਰਕਾਰ ਸੱਦਾ ਦੇ ਰਹੀ ਹੈ, ਗੱਲਬਾਤ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਨਾਲ, ਪਰ ਦੂਜੇ ਪਾਸੇ ਇਸ ਤਰ੍ਹਾਂ ਦਾ ਵਿਹਾਰ ਵੀ ਕੀਤਾ ਜਾ ਰਿਹਾ। ਹੋਰ ਗੋਲੇ ਦਾਗੇ ਆ ਤਾਂ ਪਰਲੇ ਬੰਨੇ ਗੋਲੇ ਸੁੱਟੇ ਜਾ ਰਹੇ। ਆਹ ਮਸ਼ੀਨਾਂ ਜਿਹੜੀਆਂ ਦਵਿੰਦਰ ਆਹ ਦਿਖਾਓ, ਆਹ ਦੇਖੋ, ਆਹ ਮਸ਼ੀਨਾਂ ਜਿਹੜੀਆਂ ਨੇ ਸਾਹਮਣੇ ਉੱਪਰ, ਇਹਨਾਂ ਦੇ ਵੱਲੋਂ ਗੋਲੇ ਸੁੱਟੇ ਜਾ ਰਹੇ ਆ, ਇਹਨਾਂ ਦੇ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਆਹ ਦੇਖੋ ਇਧਰੋਂ ਆਹ ਜਿਹੜੀਆਂ ਨੇ, ਇਹਨਾਂ ਵੱਲੋਂ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ, ਗੋਲੇ ਲਗਾਤਾਰ ਚਲਾਏ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਧਮਾਕੇ ਬਹੁਤ ਤੇਜ਼ ਹੋ ਰਹੇ ਆ, ਬਹੁਤ ਜ਼ਬਰਦਸਤ ਧਮਾਕੇ ਹੋ ਰਹੇ ਆ ਇਧਰਲੇ ਬੰਨੇ ਸ਼ੰਭੂ ਬਾਰਡਰ ਦੇ ਉੱਪਰ। ਦੁਪਹਿਰ ਦਾ ਵੇਲਾ, ਤਾਂ ਲਗਾਤਾਰ ਆਹ ਦੇਖੋ ਉੱਪਰ ਧੂਆਂ ਹੀ ਧੂਆਂ ਜ਼ਬਰਦਸਤ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਧਰਲੇ ਬੰਨੇ ਦੀ ਤਸਵੀਰ, ਤਾਂ ਗੋਲੇ ਸਾਰੇ ਉਹਨਾਂ ਨੂੰ, ਧੂਆਂ ਸਾਰਾ ਉਹਨਾਂ ਨੂੰ ਪੁੱਠਾ ਹੀ ਜਾ ਰਿਹਾ। ਜਿਹੜੇ ਆਰਮੀ ਦੇ ਜਵਾਨ ਆ ਜਾਂ ਬਾਕੀ ਦੇ ਜਿਹੜੇ ਪੂਰੀ ਫੋਰਸ ਆ, ਪਲਟਨ ਆ, ਉਹਨਾਂ ਵੱਲ ਹੀ ਜਾ ਰਿਹਾ ਸਾਰਾ ਦਾ ਸਾਰਾ ਧੂਆਂ, ਕਿਉਂਕਿ ਹਵਾ ਉਧਰਲੇ ਬੰਨੇ ਦੀ ਆ। ਤਾਂ ਹਵਾ 'ਚ ਉਹ ਗੋਲੇ ਤਾਂ ਜ਼ਰੂਰ ਸੁੱਟ ਰਹੇ ਆ, ਪਰ ਉਹ ਗੋਲੇ ਕਿਸਾਨਾਂ ਵੱਲ ਨੂੰ ਨਹੀਂ ਜਾ ਰਹੇ, ਬੇਅਸਰ ਹੋ ਰਹੇ ਆ, ਕਿਉਂਕਿ ਸਾਰਾ ਧੂਆਂ ਉਹਨਾਂ ਨੂੰ ਹੀ ਪੁੱਠਾ ਜਾ ਰਿਹਾ। ਪਰ ਉਹਨਾਂ ਨੇ ਤਾਂ ਪੂਰੇ ਇੰਤਜ਼ਾਮ ਕੀਤੇ ਹੋਏ ਆ, ਪੂਰੇ ਪੱਕੇ ਪ੍ਰਬੰਧ ਉਹਨਾਂ ਨੇ ਕੀਤੇ।